ਗਾਉਣਾ ਮੈਨੂੰ ਆਉਂਦਾ ਨਹੀਂ, ਮੇਰਾ ਆ ਗਿਆ ਸੂਤ। ਤੇ ਟੀਵੀ ਤੇ ਕੁਛ ਹੋਰ ਹੈ ਤੇ ਲਾਈਵ ਕੁਛ ਹੋਰ ਹੁੰਦੀ ਹੈ ਜੀ ਗੱਲ। ਟੀਵੀ ਤੇ ਬੰਦਾ ਸਟੂਡੀਓ ਵਿੱਚ ਜਾ ਕੇ ਇੱਧਰੋਂ ਕੰਨ ਮਰੋੜਦਾ, ਇੱਧਰੋਂ ਮਰੋੜਦਾ, ਆਵਾਜ਼ ਵਧੀਆ ਕਰਕੇ ਟੀਵੀ ਤੇ ਲਾ ਜੀ ਕਿਆ ਵਿਆ ਵਧੀਆ ਗਾਉਂਦਾ। ਪਰ ਫਿਰ ਵੀ ਟਰਾਈ ਕਰ ਰਿਹਾ। ਮੇਰੇ ਵਰਗੇ ਦੋ ਮੇਰੇ ਤੋਂ ਤਾਂ ਜ਼ਿਆਦਾ ਵਧੀਆ ਗਾਉਂਦੇ ਆ। ਇੱਕ ਆਹ ਤੇ ਇੱਕ ਆਹ। ਇਹ ਵਿਚਾਰਿਆਂ ਦੀ ਕਿਸਮਤ ਹੌਲੀ ਹੌਲੀ ਨਿਖਰ ਜਾਊਗੀ, ਜਿੱਦਾਂ ਬੰਦੇ ਦੀ ਨਿਖਰੀ Garry Sandhu ਦੀ। ਇਹਨਾਂ ਲਈ ਦੋ ਲਾਈਨਾਂ। ਹਾਂ ਬਈ। ਜਿੱਦਾਂ ਮੇਰਾ ਸੂਤ ਲੱਗਾ ਮਿੱਤਰੋ, ਕਿਤੇ ਤੁਹਾਡਾ ਵੀ ਲੋਟ ਕੰਮ ਆਵੇ। ਜਿੱਦਾਂ ਮੇਰਾ ਸੂਤ ਲੱਗਾ ਮਿੱਤਰੋ, ਕਿਤੇ ਤੁਹਾਡਾ ਵੀ ਲੋਟ ਕੰਮ ਆਵੇ। ਬਾਥਰੂਮ ਵਿੱਚ ਪਹਿਲਾਂ ਕੱਲਾ ਗਾਉਂਦਾ ਸੀ, ਸੁਣਦਾ ਨੀ ਕੋਈ ਢੋਲੇ ਦੀਆਂ ਲਾਉਂਦਾ ਸੀ। ਵੱਟਾਂ ਉੱਤੇ ਜੱਟ ਪਹਿਲਾਂ ਕੱਲਾ ਗਾਉਂਦਾ ਸੀ, ਸੁਣਦਾ ਨੀ ਕੋਈ ਢੋਲੇ ਦੀਆਂ ਲਾਉਂਦਾ ਸੀ। ਹੁਣ ਲੱਗਦੇ ਅਖਾੜੇ ਮਿੱਤਰੋ, ਰੱਬ ਬੁਰੀ ਨਜ਼ਰ ਤੋਂ ਬਚਾਵੇ। ਜਿੱਦਾਂ ਮੇਰਾ ਸੂਤ ਲੱਗਾ ਮਿੱਤਰੋ, ਕਿਤੇ ਤੁਹਾਡਾ ਵੀ ਲੋਟ ਕੰਮ ਆਵੇ।